ਖਨੌਰੀ ਬਾਰਡਰ ਤੇ ਲੱਖਾ ਸੁਦਾਣਾ ਪਹੁੰਚ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ ਤਾਂ ਭਾਈ ਜੀ ਆ ਮੂੰਹ ਤੇ ਕੀ ਲਾਇਆ ਹੋਇਆ ਇਹ ਕਾਲਗੇਟ ਆ ਚਿੱਟੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਮੂੰਹ ਤੇ ਲਾ ਲਓ ਇਹ ਜਿਹੜਾ ਅਥਰੂ ਗੈਸ ਦਾ ਅਸਰ ਖਤਮ ਕਰ ਦਿੰਦੀ ਹੈ ਜਿਹੜੇ ਉਦੋਂ ਬਾਅਦ ਆਪਣੇ ਮੂੰਹ ਮੱਚਦਾ ਗਲ ਮੱਚਦਾ ਅੱਖਾਂ ਮੱਚਦੀਆਂ ਦਾ ਅਸਰ ਖਤਮ ਕਰ ਦਿੰਦੀ ਆ ਇਹ ਸਾਰੇ ਭਰਾਵਾਂ ਨੂੰ ਅਪੀਲ ਆ ਵੀ ਇੱਕ ਤਾਂ ਇਹ ਲਾ ਲਓ ਗਿੱਲੀਆਂ ਬੋਰੀਆਂ ਅਥਰੂ ਗੈਸ ਵਾਲਾ ਗੋਲਾ ਜਿਹੜਾ ਉਹਨੂੰ ਰੋਕਣ ਦੇ ਲਈ ਉਹਦਾ ਅਸਰ ਘਟਾਉਣ ਦੇ ਲਈ ਤੇ ਨਾਲ ਜੀ ਸੀ ਬੀਆਂ ਤੇ ਐਮ ਐਸ ਪੀ ਦਾ ਨਹੀਂ ਆ ਇਹ ਮਸਲਾ ਕੱਲੇ ਮੋਦੀ ਦਾ ਰਲਣਾ ਨਹੀਂ ਹੈਗਾ ਨਿਊ ਵਰਲਡ ਆਰਡਰ ਜਿਹੜਾ ਆ ਗਿਆ ਦੁਨੀਆ ਭਰ ਦੇ ਕਿਸਾਨ ਮਜ਼ਦੂਰ ਤੇ ਆਮ ਲੋਕ ਸਾਰਾ ਯੂਰਪ ਸਾਰਾ ਉੱਤਰੀ ਅਮਰੀਕਾ ਸੜਕਾਂ ਤੇ ਆ ਸੋ ਇਹ ਬੜਾ ਖਤਰਨਾਕ ਹੈ ਇਹ ਤੁਹਾਡੇ ਸਾਹ ਤੱਕ ਵੀ ਗੁਲਾਮ ਕਰ ਲੈਣਗੇ ਵੀ ਸਾਹ ਕਿੰਨੇ ਲੈਣੇ ਆ ਕਿੰਨੇ ਨਹੀਂ ਲੈਣੇ ਤੁਹਾਡੇ ਭੱਲੇ ਤੁਹਾਡਾ ਕੱਖ ਨਹੀਂ ਰਹਿਣਾ ਨਾ ਜ਼ਮੀਨਾਂ ਦਾ ਰੁਜ਼ਗਾਰ ਨਾ ਬੋਲੀਆਂ ਨਾ ਪਾਣੀ ਨਾ ਇਤਿਹਾਸ ਕੁੱਲ ਚੀਜ਼ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣ ਜਾ ਰਿਹਾ ਹੈ ਨਾ ਨਿਊ ਵਰਲਡ ਆਰਡਰ ਆਇਆ ਮੈਂ ਇਸ ਗੱਲ ਤੇ ਜ਼ੋਰ ਦੇ ਕੇ ਕਹਿੰਦਾ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਪੜ੍ਹ ਲਓ ਕਰਾਂ ਆਜ ਨਾ ਬੈਠੋ ਕੁੰਡੇ ਮਾਰ ਕੇ ਵੀ ਅਸੀਂ ਤਾਂ ਉੱਥੇ ਜ ਸਾਡੇ ਵਰਗੇ ਜਾਣਗੇ ਸਾਡੇ ਡਾਂਗਾ ਪਹਿਣ ਕੇ ਸਿਰ ਪਾਟੇ ਜਾਣਗੇ ਪਰ ਤੁਹਾਨੂੰ ਘਰਾਂ ਚ ਬੈਠਿਆ ਨੂੰ ਦੱਬ ਲੈਣਗੇ ਮੇਰਾ ਵੀ ਉਹਨੂੰ ਘਰਾਂ ਚ ਬੈਠਣ ਦਾ ਬੇੜਾ ਨਹੀਂ ਕੁੰਡੇ ਨਾ ਮਾਰ ਕੇ ਬੈਠੋ ਆਜੋ ਹੁਣ ਜੇ ਚਾਹੋ ਨੇ ਕਿਉਂਕਿ ਤੁਹਾਡੇ ਆਉਣ ਵਾਲੇ ਭਿਕ ਦੀ ਲੜਾਈ ਆ ਸਹੀ ਆ ਤਾਂ ਬਾਈ ਕੁਝ ਕਰੂਗਾ ਨਸਲਾਂ ਦੀ ਤੁਹਾਡੇ ਜਵਾਕਾਂ ਦੀ ਲੜਾਈ ਆ ਬਾਈ ਲੜ ਲਓਗੇ ਉਹ ਜਾਂਦੇ ਰਹਿ ਜਾਣਗੇ ਨਹੀਂ ਤਵਾ ਤੁਹਾਡੀ ਬਰਾਸ ਤਾਂ ਸਪੈਤ ਮੈਂ ਮਾਰ ਦੇਣਗੇ ਇਹ ਸਹੀ ਆ ਤਾਂ ਬਾਈ ਕਾਫੀ ਕਹਿ ਰਹੇ ਆ ਮੋਦੀ ਕਿ 24 ਵਾਲਾ ਸੈਸ਼ਨ ਸਾਡਾ ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ ਜੇ ਇੰਨਾ ਜ਼ੁਲਮ ਹਲੇ ਵੋਟਾਂ ਹਲੇ ਵੋਟਾਂ ਪੈਣੀਆਂ ਆ ਨੇ 2.5 ਮਹੀਨੇ ਪਏ ਆ ਜੇ ਇੰਨਾ ਜ਼ੁਲਮ ਸਾਡੇ ਕੱਲ ਜਿਵੇਂ ਗੋਲੀਆਂ ਮਾਰੀਆਂ ਸਿੱਧੀਆਂ 315 ਬੋਰ ਦੇ ਫੈਰ ਮਾਰੇ ਗਏ ਆ ਠੀਕ ਆ ਰਬੜ ਦੀਆਂ ਗੋਲੀਆਂ ਮਾਰੀਆਂ ਉਹ ਨੀਲਪਲਿੰਦਰ ਵਰਗੇ ਪੱਤਰਕਾਰ ਵੀ ਜ਼ਖਮੀ ਹੋ ਗਏ 200 ਕਿਸਾਨ ਸਾਡਾ ਸ਼ੰਭੂ ਤੇ ਜ਼ਖਮੀ ਹੋ ਗਿਆ ਠੀਕ ਆ 100 ਦੇ ਕਰੀਬ ਇਧਰ ਜਾਖਮੀ ਹੋ ਗਿਆ ਲੱਤਾਂ ਤੋੜਤੀਆਂ ਲੱਤਾਂ ਤੋੜ ਸਿਰ ਪਾੜ ਐਸ ਦਰਿੰਦਗੀ ਦੇ ਉੱਤੇ ਜੇ ਆਏ ਹੋਏ ਨੇ ਨਾ ਤਾਂ ਤੁਸੀਂ ਸਮਝ ਲਓ ਵੀ ਜੇ ਦੁਬਾਰਾ મોદી ਆ ਗਿਆ ਤਾਂ ਤੁਹਾਡਾ ਹਾਸਰ ਕੀ ਹੋਣ ਵਾਲਾ ਸਹੀ ਆ ਤਾਂ ਬਈ ਇੱਕ ਪਾਸੇ ਮੀਟਿੰਗਾਂ ਚੱਲ ਰਹੀਆਂ ਸੀਗਾ ਮੀਟਿੰਗਾਂ ਦੇ ਦੌਰ ਚੱਲ ਰਹੇ ਸੀ ਦੂਜੇ ਪਾਸੇ ਬੈਰੀਕੇਡ ਲਗਾਏ ਜਾ ਰਹੇ ਸੀ ਤਾਂ ਕਿਤੇ ਨਾ ਕਿਤੇ ਤਸਵੀਰ ਤਾਂ ਪਹਿਲਾਂ ਹੀ ਸ਼ੋਅ ਸੀਗੀ ਵੀ ਮੰਨ ਲਓ ਮੀਟਿੰਗਾਂ ਦੇ ਵਿੱਚ ਕੁਝ ਨਹੀਂ ਨਿਕਲਣਾ ਇਹ ਤਾਂ ਇੱਕ ਪਾਸੇ ਮੀਟਿੰਗਾਂ ਦੂਜੇ ਪਾਸੇ ਤਿਆਰੀਆਂ ਐਡੀਆਂ-ਐਡੀਆਂ ਕੱਲ ਠੋਕਤੇ ਠੀਕ ਆ ਐਡੀਆਂ-ਐਡੀਆਂ ਕੰਨਾਂ ਸਾਰਤੀਆਂ ਤੇ ਸਾਰੀਆਂ ਫੋਰਸਾਂ ਫੌਜਾਂ ਲਿਆ ਕੇ ਲਾਤੀਆਂ ਤੁਸੀਂ ਦੇਖੋ ਵੀ ਇਹ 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 ਲੋਕਤੰਤਰ ਆ ਇਹਨੂੰ ਡੈਮੋਕ੍ਰੇਸੀ ਕਹਿੰਦੇ ਆ ਵੀ ਯਾਰ ਇੱਕ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਜਾਂ ਕਿਸੇ ਵਰਗ ਨੂੰ ਆਪਦਾ ਆਪਣਾ ਅਧਿਕਾਰ ਹੀ ਹੈ ਨਹੀਂ ਸੰਘਰਸ਼ ਕਰਨ ਦਾ ਆਪਣੀ ਗੱਲ ਰੱਖਣ ਦਾ ਅਧਿਕਾਰ ਵੀ ਖੋਈ ਜਾਂਦਾ ਨਵੇਂ ਕਾਨੂੰਨ ਵੀ ਲਿਆਏ ਇਹ ਜਿਹੜੀ ਨਵੀਂ ਐਮੈਂਡਮੈਂਟ ਕੀਤੀ ਹੈ ਨਾ ਕੁਝ ਕਾਨੂੰਨਾ ਸੌਦਾ ਖੀਚੀਆਂ ਨੇ ਉਹਦੇ ਚ ਇਹ ਲਿਆਏ ਵੀ ਕੋਈ ਧਰਨਾ ਪ੍ਰਦਰਸ਼ਨ ਕਰਨ ਵਾਲੇ ਦੇ ਕੱਲ ਨੂੰ ਯੂਏਪੀਏ ਐਨਐਸਐ ਹੋਗੀ ਭੰਨ ਤੋੜਤਾ ਆਪ ਹੀ ਕਰੀ ਜਾਂਦੇ ਆ ਆਦੇ ਬੰਦੇ ਵਿੱਚ ਬਾੜੀ ਫਿਰਦੇ ਆ ਕੱਲ ਬੰਦਾ ਫੜਿਆ ਕਿੱਥੇ ਅੱਜ ਵੀ ਫੜਿਆ ਇੱਥੇ ਹਾਂ ਤੇ ਇਸ ਕਰ ਅੱਜ ਫੜਿਆ ਕੱਲ ਫੜਿਆ ਆਪਣੇ ਬੰਦੇ ਆਪਣੇ ਬਾੜ ਲਗੇ ਨੁਕਸਾਨ ਕਰਾਉਣਗੇ ਮੈਂ ਨੌਜਵਾਨਾਂ ਨੂੰ ਖਾਸ ਅਪੀਲ ਕਰਦਾ ਹੁਲੜਵਾਜੀ ਨਹੀਂ ਮੇਰਾ ਵੀਰ ਕਰਨੀ ਹੁਲੜਵਾਜੀ ਤੋਂ ਬਿਨਾ ਵਧੀਆ ਜਾਬ ਤੇ ਜ ਰਹਿਗੇ ਜਿਵੇਂ ਸਾਡੇ ਆਗੂ ਸਹਿਬਾਨ ਕਹਿੰਦੇ ਆ ਓਵੇਂ ਆਪਾਂ ਲਾਈ ਲੜਨੀ ਆ ਤਾਂ ਆਪਾਂ ਇਹ ਜਿੱਤਣੀ ਆ ਲੜਾਈ ਜੇ ਇੱਕ ਵਾਰ ਇਹਨਾਂ ਨੇ ਮਾਹੌਲ ਇਹ ਕਰਤਾ ਕਿ ਹੁਲੜਵਾਜ ਇਕੱਠੇ ਹੋਗੇ ਇਹਨਾਂ ਨੂੰ ਖਦੇੜਨਾ ਆਪਾਂ ਨੂੰ ਬਹੁਤ ਸੌਖਾ ਹੋ ਜਾਊਗਾ ਤਾਂ ਬਈ ਅੱਗੇ ਨੂੰ ਗੂਚ ਕਰ ਰਹੇ ਹੁਣ ਬਿਲਕੁਲ ਕਰਾਂਗੇ ਉਹ ਜਗ ਦੇਲੀ ਦੀ ਇੱਕ ਤੇ ਬੈਠਾਂਗੇ ਰੋਕ ਨਹੀਂ ਸਕਦਾ ਇਹ ਪਹਿਲਾਂ ਵੀ ਵਿੱਚ 220 ਦੇ ਵਿੱਚ ਦੇਖ ਚੁੱਕੇ ਆ ਕੱਲ ਵੀ ਇਹਨਾਂ ਨੇ ਜ਼ੋਰ ਜਮਾਈ ਕਰ ਲਈ ਕੋਈ ਗੱਲ ਨਹੀਂ ਪਰ ਮੈਂ ਕਹਿੰਦਾ ਰਣਨੀਤੀ ਨਾਲ ਲੜਗੇ ਉੱਥੇ ਅਸੀਂ ਸਾਡੇ ਨੌਜਵਾਨ ਮੁੰਡੇ ਅੱਗੇ ਵੱਧਦੇ ਆ 100 200 ਟੋਲਿਆਂ 'ਚ ਵੱਧਦੇ ਆ ਖਾਲੀ ਹੱਥ ਵੱਧਦੇ ਹੋ ਡਾਂਗਾ ਮਾਰ ਮਾਰ ਸਿਰਪਾੜ ਦੇ ਲੱਤਾਂ ਤੋੜਦੇ ਹੱਥ ਨੂੰ ਕੈਂਸ ਮਾਰਦੇ ਆ ਰਣਨੀਤੀ ਬਣਾਓ ਜੇਸੀਬੀਆਂ ਲਿਆਓ ਟਰੈਕਟਰਾਂ ਦੇ ਮੂਰੇ ਕਰਾਹ ਲਾ ਕੇ ਲਿਆਓ ਸੰਗਲ ਪਾ ਕੇ ਲਿਆਓ ਉਸ ਤਰੀਕੇ ਨਾਲ ਆਪਾਂ ਇਹ ਬਾਰੀਕੜ ਪਟਣੇ ਆ ਐਵੇਂ ਨੁਕਸਾਨ ਨਹੀਂ ਕਰਾਉਣਾ ਮੈਂ ਬਾਰ-ਬਾਰ ਉਹਦਾ ਨੁਕਸਾਨ ਸਾਡਾ ਵੱਧ ਹੋਈ ਜਾਂਦਾ ਇਹਨਾਂ ਦਾ ਨੁਕਸਾਨ ਨਹੀਂ ਹੋ ਰਿਹਾ ਇਹ ਇਹ ਚੁੱਪ ਕਰਕੇ ਉੱਥੇ ਬੈਠੇ ਗੋਲੇ ਮਾਰ ਦਿੰਦੇ ਆ ਸਾਨੂੰ ਤਾਂ ਰਣਨੀਤੀ ਲੜਾਈ ਜਿਹੜੀ ਜਿੱਤੀ ਜਾਂਦੀ ਹੁੰਦੀ ਆ ਉਹ ਬਿਨਾਂ ਰਣਨੀਤੀ ਤੋਂ ਨਹੀਂ ਜਿੱਤੀ ਜਾਂਦੀ ਹੁੰਦੀ ਸੋ ਰਣਨੀਤੀ ਘੜ ਕੇ ਪੈਂਤਲੇ ਬਾਜੀ ਦੇ ਨਾਲ ਹੀ ਅੱਗੇ ਵਧਣਾ ਪੈਣਾ ਇਹ ਤਾਂ ਰਣਨੀਤੀ ਕੀ ਹੋਊਗੀ ਜੇ ਮਨ ਲਓ ਅੱਗੇ ਵਜੇ ਨਹੀਂ ਜਾਣ ਦਿੰਦੇ ਤਾਂ ਖੇਤਾਂ ਦੇ ਵਿੱਚ ਹੀ ਜਾਓਗੇ ਇਹ ਮੇਰਾ ਫੈਸਲਾ ਨਹੀਂ ਆ ਇਹ ਸਾਰੇ ਇੱਥੇ ਕਿਸਾਨ ਆ ਆਗੂ ਬੈਠੇ ਆ ਜੋ ਸਾਨੂੰ ਹੁਕਮ ਦੇਣਗੇ ਉਹਨਾਂ ਦੇ ਵੀ ਫੁੱਲ ਚੜਾਉਣੇ ਆ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਹੈ ਜਿਹੜੇ ਸਾਡੇ ਭਰਾ ਅੱਜ ਬੈਠੇ ਪੰਜਾਬ ਸਾਡੀਆਂ ਲੱਤਾਂ ਖਿੱਚ ਰਹੇ ਆ ਭਵਿੱਖ ਨਾ ਬਣੋ ਆ ਲੈ ਲਸ਼ਮਣ ਬਣਨ ਦਾ ਬੇੜਾ ਨਾਲ ਖੜੋ ਆ ਥੋੜੇ ਭਰਾ ਲੜ ਰਹੇ ਆ ਥੋੜੇ ਬਾਪੂਆਂ ਦੀਆਂ ਲੱਤਾਂ ਤੋੜਤੀਆਂ ਯਾਰ ਥੋੜੇ ਭਰਾਵਾਂ ਦੇ ਸਿਰ ਪਾੜ ਤੇ ਅਥਰੂ ਕਹਿੰਦਾ ਬੁਰਾ ਹਾਲ ਕਰਤਾ ਚੱਕ ਕੇ ਥੋ ਸਾਡੇ ਕੈ ਮੁੰਡੇ ਕੱਲ ਇੰਨੇ ਬੁਰੀ ਤਰ੍ਹਾਂ ਲਾ ਜਾ ਕੇ ਉਧਰਲੇ ਪਾਸੇ ਕੁੱਟੇ ਇਹਨਾਂ ਨੇ ਤੇ ਆਪਾਂ ਬੈਠੇ ਉੱਚ ਆਪਦਾਂ ਦੇ ਖਿਲਾਫ ਮੋਰਚਾ ਖੁੱਲੀ ਜਾਂਦੇ ਆ ਇਹ ਕੋ ਚੰਗੀਆਂ ਗੱਲਾਂ ਨੇ ਮੈਂ ਮੈਂ ਕਹਿੰਨਾ ਮੈਂ ਕਹਿੰਨਾ ਯਾਰ ਤੁਸੀਂ ਹੱਕ 'ਚ ਨਹੀਂ ਆਉਣਾ ਵਿਰੋਧ 'ਚ ਵੀ ਨਾ ਆਓ ਯਾਰ ਪਰ ਦੀ ਵਿਰੋਧ 'ਚ ਲਿਖਦੇ ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਜਦ ਤੁਹਾਨੂੰ ਐ ਲੱਗਦਾ ਕਿ ਵਧੀਆ ਹੋਇਆ ਛੱਤਰਫੇਰੇ ਨਾ ਜਾਣ ਅੱਗੇ ਇਹ ਚੰਗੀਆਂ ਨਹੀਂ ਨੀਤੀਆਂ ਅੱਜ ਪੰਜਾਬ ਹੋਵੇ ਹਰਿਆਣਾ ਹੋਵੇ ਇਸ ਮੁੱਦੇ ਦੇ ਉੱਤੇ ਬਾਈ ਇਕੱਠੇ ਹੋਣ ਦੀ ਲੋੜ ਹੈ ਇਹ ਲੜਾਈ ਕੱਲੇ ਮੈਂ ਫੇਰ बार-बार ਕਹਿੰਨਾ ਕੱਲੇ ਕਿਸਾਨਾਂ ਦੀ ਨਹੀਂ ਹੈ ਕੱਲੀਆਂ ਜ਼ਮੀਨਾਂ ਬਚਾਉਣ ਦੀ ਲੜਾਈ ਨਹੀਂ ਆ ਇਹ ਤੁਹਾਡੇ ਰੋਜ਼ਗਾਰ ਨੂੰ ਖੋਣਗੇ ਇਹ ਜਿਹੜੇ ਛੋਟੇ ਦੁਕਾਨਦਾਰ ਬੈਠੇ ਆ ਉਹ ਤਾਂ ਉਹਦਾ ਖਤਮ ਹੈ ਸਾਰਾ ਜਿਹੜਾ ਬੱਡੇ-ਬੱਡੇ ਮਾਲ ਖੁੱਲ ਗਏ ਸਾਰਾ ਉਹ ਵੀ ਜਿੰਨਾ ਕਾਰੋਬਾਰਾ ਦੁਕਾਨਾਂ ਦਾ ਦੁਕਾਨਦਾਰੀ ਦਾ ਬਾਜ਼ਾਰਾਂ ਦਾ ਉਹ ਵੀ ਕਰਪਟਾਂ ਦੇ ਹੱਥ ਆ ਚੁੱਕਿਆ ਉਹ ਵੀ ਖਤਮ ਨੇ ਆ ਇਸ ਵੇਲੇ ਹਾਲਾਤ ਇਹ ਮੈਂ ਹੁਣ ਇੱਕ ਦੁਕਾਨਦਾਰ ਨੂੰ ਪੁੱਛਿਆ ਮੈਂ ਤੁਹਾਡੇ ਹਾਲਾਤ ਕੀ ਆ ਕਹਿੰਨੇ ਬਾਈ ਭੁੱਖੇ ਮਰਦੇ ਆ ਬਾ ਜਿਹਦੇ ਕੋਲ 4-6 ਪੈਲੀ ਆ ਤਾਂ ਉਹ ਜੁਗਰਾ ਕਮਾ ਕੇ ਖਾ ਲੂਗਾ ਤੇ ਤੁਸੀਂ ਕਿੱਧਰ ਨੂੰ ਜਾਓਗੇ ਜਿਹੜੀ ਘਰਾਂ 'ਚ ਡਿਲੀਵਰੀ ਹੋਣ ਲੱਗੀ ਆ ਔਨਲਾਈਨ ਉਹ ਸਿੱਧਾ ਬੈਠਾ ਘਰਾਂ 'ਚ ਸਾਮਾਨ ਪਹੁੰਚਣ ਲੱਗਾ ਬਾਜ਼ਾਰ ਵੀ ਖਤਮ ਹੋ ਗਏ ਬਾਈ ਤਾਂ ਇਹ ਇਹ ਲੜਾਈ ਇਹ ਨਾ ਸਮਝੋ ਵੀ ਇਕੱਲੇ ਕਿਸਾਨ ਉੱਠ ਕੇ ਬੈਠੇ ਆ ਹੁਣ ਮਜ਼ਦੂਰ ਮਜ਼ਦੂਰ ਕਹਿਣਗੇ ਸਾਨੂੰ ਤਾਂ ਯਾਰ ਚਾਹੇ ਕਾਰਪੋਰੇਟ ਚਾਹੇ ਜ਼ਮੀਨਾਂ ਦੱਬਣ ਚਾਹੇ ਕਾਰਪੋਰੇਟ ਕੋਈ ਹੋਰ ਜਗ੍ਹਾ ਆਪਣਾ ਦੱਬਣ ਜਿਹੜਾ ਸਾਰਾ ਸਿਸਟਮ ਹੈ ਉਹ ਆਪਣੇ ਕਬਜ਼ੇ 'ਚ ਲੈਣ ਸਾਨੂੰ ਤਾਂ ਦਿਹਾੜੀ ਮਿਲ ਜਾਣੀ ਹੈ ਬਾਈ ਮਸ਼ੀਨਾਂ ਆ ਗਈਆਂ ਰੋਬੋਟ ਆ ਗਏ 50 50 ਲੱਖ ਲੱਖ ਹਜ਼ਾਰ ਏਕੜ ਦੇ ਫਾਰਮ ਦੇ ਵਿੱਚ ਇਹਨਾਂ ਨੇ ਵੱਡੀਆਂ ਮਸ਼ੀਨਾਂ ਨਾਲ ਖੇਤੀ ਹੁੰਦੀ ਹੈ ਤੇ ਬੰਦਿਆਂ ਦਾ ਕੰਮ ਹੀ ਖਤਮ ਕਰੀ ਜਾਂਦਾ ਤੁਹਾਨੂੰ ਕੰਮ ਕਿੱਥੇ ਰਹਿ ਗਿਆ ਤੇ ਇਸ ਕਰਕੇ ਇਹ ਕੱਲਾ ਬਾਈ ਕੱਲਾ ਕਿਸਾਨਾਂ ਜਾਂ ਜ਼ਮੀਨੀ ਤੇ ਹਮਲਾ ਨਹੀਂ ਹੈਗਾ ਇਹ ਹਮਲਾ ਅਸਲ ਇਨਸਾਨ ਦੀ ਹੋਣ ਤੇ ਹਮਲਾ ਸਹੀ ਹੈ ਇਹ ਸਾਡੇ ਸਾਹ ਲੈਣ ਤੱਕ ਗਿਣਨਗੇ ਹੁਣ ਨਿਊ ਬੈਂਕ ਡਾਟਰ ਦੀ ਨੀਤੀ ਦੀ ਮੈਂ ਗੱਲ ਕਰਦਾ ਹੁਣ ਮੈਂ ਗੱਲ ਲੋਕਾਂ ਨੂੰ ਬਹੁਤ ਯਤਨ ਕਰਕੇ ਕੀਤੇ ਪਿੰਡਾਂ ਸਮਝਾ ਕੇ ਜਾ ਕੇ ਮੈਂ ਗਿਆ ਮੈਂ ਤੁਹਾਨੂੰ ਇੱਕ ਮੱਰੀ ਗੱਲ ਦੱਸਦਾ ਇਹ ਕਹਿੰਦੇ ਆ ਵੀ ਅਸੀਂ ਜਿਹੜੀ ਨਕਦ ਰਾਸ਼ੀ ਆ ਖਤਮ ਕਰ ਦੇਣੀ ਹੈ ਬੰਦ ਕਰ ਦੇਣੀ ਹੈ ਅਸੀਂ ਲਿਉਣੀ ਹੈ ਡਿਜੀਟਲ ਕਰੰਸੀ ਜਿਹੜੀ ਡਿਜੀਟਲ ਕਰੰਸੀ ਆ ਆਸਟ੍ਰੇਲੀਆ ਦੇ ਵਿੱਚ ਉਹਦੇ ਖਲਾਫ ਪ੍ਰਦਰਸ਼ਨ ਹੋ ਰਹੇ ਨੇ ਯੂਰਪ ਸਾਰਾ ਸੜਕਾਂ ਦੇ ਉੱਤੇ ਆ ਉਹ ਕੀ ਕਹਿੰਦੇ ਆ ਆਪਾਂ ਨੂੰ ਬਹੁਤ ਸੌਖਾ ਲੱਗਦਾ ਹੈ ਵੀ ਸਾਡੇ ਸਾਰਾ ਪੈਸਾ ਮੋਬਾਈਲਾਂ ਚ ਕਾਰਡਾਂ ਚ ਆ ਜਾਣਾ ਜਿਹੜੀ ਨਗਦੀ ਐ ਨਾ ਚੱਕਣ ਦੀ ਲੋੜ ਪਵੇ ਨਾ ਪੈਸੇ ਖੁੱਲੇ ਕਰਾਉਣ ਦੀ ਲੋੜ ਪਵੇ ਗਏ ਸਕੈਨਰ ਮੁਰੇ ਮੋਬਾਈਲ ਕੀਤਾ ਦੇ ਪੈਸੇ ਕਟਾਤੇ ਇਹ ਬੜੀ ਖਤਰਨਾਕ ਨੀਤੀ ਆ ਦੇਖੋ ਤੁਸੀਂ ਮੇਰੀ ਗੱਲ ਤੁਹਾਡਾ ਪਿੰਨ ਕਾਰਡ ਬੈਂਕ ਦਾ ਖਾਤਾ ਆਧਾਰ ਕਾਰਡ ਵੋਟਰ ਕਾਰਡ ਮੋਬਾਈਲ ਨੰਬਰ ਜ਼ਮੀਨਾਂ ਦੇ ਤੁਹਾਡੇ ਜਿਹੜੇ ਹੈਗੇ ਆ ਕੇ ਨੰਬਰ ਉਹ ਸਾਰੇ ਅਟੈਚ ਕਰਤੇ ਜੋੜਤੇ ਨਾ ਜਿੱਦ ਦੇ ਮੇਰੀ ਗੱਲ ਸੁਣ ਲਓ ਕੱਲ ਨੂੰ ਤੁਸੀਂ ਗਏ ਬਾਜ਼ਾਰ ਚ ਸੋਡਾ ਮਨ ਜਿਹੜੀ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਸਾਹ ਵੀ ਇਹ ਗਿਣਨਗੇ ਕਿੰਨੇ ਲੈਣੇ ਆ ਉਹ ਸਨੋਵਲਡ ਆਰਡਰ ਦੇ ਅੰਦਰ ਦਾ ਹਿੱਸਾ ਕਿਵੇਂ ਆ ਤੁਸੀਂ ਕਹੇ ਬਾਜ਼ਾਰ ਸੋਡਾ ਮਨ ਕੀਤਾ ਸੀ ਕੁਰਤਾ ਪਜਾਮਾ ਖਰੀਦਣਾ ਪੱਗ ਲੈਣੀ ਆ ਚਾਦਰਾਂ ਲੈਣਾ ਜੁੱਤੀ ਲੈਣੀ ਆ ਉਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਕਟਾਉਣ ਲੱਗੋਗੇ ਆਪਣੇ ਮੋਬਾਈਲ ਦੇ ਵਿੱਚੋਂ ਨਕਦੀ ਖਤਮ ਹੈ ਜੇਬ ਚ ਹੈ ਨਹੀਂ ਲੱਗਦੀ ਹੁਣ ਤਾਂ ਮੇਰੀ ਜੇਬ ਚ 50 ਰੁਪਏ ਆ 500 ਆ ਮੇਰੀ ਮਰਜ਼ੀ ਆ ਮੈਂ ਕੁਰਤਾ ਲਾਵਾਂ ਮੈਂ ਪੱਗ ਲਾਵਾਂ ਮੈਂ ਚਾਦਰਾਂ ਲਾਵਾਂ ਮੈਂ ਜੁੱਤੀ ਲਾਵਾਂ ਮੈਂ ਪਿੰਡ ਸ਼ਰਟ ਲਾਵਾਂ ਮੇਰੀ ਮਰਜ਼ੀ ਆ ਨਾ ਜਦੋਂ ਉਹ ਪੈਸਾ ਡਿਜੀਟਲ ਕਰੰਸੀ ਚ ਬ ਤੁਸੀਂ ਕੁਰਤਾ ਪਜਾਮਾ ਲਿਆ ਪੱਗ ਖਰੀਦੀ ਚਾਦਰਾਂ ਖਰੀਦਿਆ ਤੁਸੀਂ ਪੈਸੇ ਕਟਾਉਣ ਲੱਗੇ ਉਸ ਦੁਕਾਨਦਾਰ ਨੂੰ ਉਹ ਪੈਸਾ ਉਹਦੇ ਖਾਤੇ 'ਚ ਟਰਾਂਸਫਰ ਕਰਨਾ ਨਹੀਂ ਕਰਨਾ ਇਹ ਕਿਹਦੇ ਕੋਲ ਕੰਟਰੋਲ ਹੋਊਗਾ ਇਹ ਸਮਝਣ ਦੀ ਲੋੜ ਆ ਆ ਮੈਂ ਆਧਾਰ ਨਾ ਮੇਰੇ ਕੋਲ ਮੋਬਾਈਲ ਆ ਮੋਬਾਈਲ ਨਹੀਂ ਯਾਰ ਕੋਈ ਆ ਲੋਕ ਕਹਿੰਦੇ ਆ ਮੋਬਾਈਲ ਦੇ ਮਾਲਕ ਅਸੀਂ ਆ ਅਸੀਂ ਆ ਆ ਨੈੱਟ ਬੰਦ ਕਰੀ ਬੈਠੇ ਇੱਥੇ ਕੱਟ ਕਰੀ ਬੈਠੇ ਇਹ ਕੀ ਐ ਇੱਕ ਓਖਾ ਲੈ ਚੱਕੀ ਫਿਰੋ ਇਹ ਸੋਡਾ ਹੈ ਇਹ ਕੰਟਰੋਲਰਾਂ ਕੋਲੇ ਆ ਨਾ ਇਸ ਤਰ੍ਹਾਂ ਹੀ ਨੂ ਵਲਡ ਆਧਨਿਤੀ ਦੇ ਤਹਿਤ ਕੰਟਰੋਲਰਾਂ ਦੇ ਕੋਲੇ ਚ ਲਿਆ ਜਾਣਾ ਉਹ ਕਹਿੰਨਗੇ ਬਾਜ਼ਾਰ ਦੇ ਵਿੱਚ ਤੂੰ ਸੇਬ ਕੇਲੇ ਅੰਬ ਸਿਉ ਨਹੀਂ ਖਾਸਦਾ ਜੂਸ ਨਹੀਂ ਪੀ ਸਕਦਾ ਤੂੰ ਪੀਜ਼ਾ ਖਾ ਬਰਗਰ ਖਾ ਨੂਡਲ ਖਾ ਇਹ ਬ੍ਰਾਂਡ ਸਾਡੀ ਚੀਜ਼ ਆਈ ਹੈ ਆ ਨਵਾਂ ਬ੍ਰਾਂਡ ਸਾਡਾ ਕਪੜਾ ਵਿਕਣਾ ਆ ਇਹ ਖਰੀਦ ਹੀ ਪੈਸੇ ਕੱਟ ਦਾਂਗੇ ਸਾਡੇ ਵਰਗੇ ਚੱਕਣਗੇ ਆ ਝੰਡੇ ਅੱਜ ਮੈਂ ਅਸੀਂ ਝੰਡੇ ਚੱਕੀ ਬੈਠੇ ਆ ਲੈ ਵੀ ਧਰਨਾ ਲਾਵਾਂਗੇ ਸਾਡੀ ਮਰਜ਼ੀ ਆ ਇਹ ਕਿਵੇਂ ਕਹਿੰਦੇ ਆ ਖਰੀਦ ਆ ਆ ਆ ਖਾ ਪੀ ਉਹ ਕਹਿੰਨਗੇ ਕਿਹੜੇ ਕਿਹੜੇ ਪਿੰਡ ਚੋਂ ਕਿਹੜੇ ਕਿਹੜੇ ਬੰਦੇ ਧਰਨੇ ਤੇ ਗਏ ਆ ਇਹਨਾਂ ਦੇ ਖਾਤੇ ਬੰਦ ਕਰ ਦਿਓ ਉਹਨਾਂ ਦੇ ਕੋਲੇ ਕੰਟਰੋਲ ਹੋਣਾ ਤੁਸੀਂ ਕਿੱਥੇ ਜਾਓਗੇ ਆਪਣੀਆਂ ਜ਼ਮੀਨਾਂ ਬੈਂਕਾਂ ਚ ਪਲਾਜ ਪਈਆਂ ਅੱਜ ਬੈਂਕਾਂ ਵਾਲੇ ਕੁਰਕੀ ਕਰਨ ਆਉਂਦੇ ਐ ਵੀ ਅਸੀਂ ਅਧਿਕਾਰੀ ਆਉਂਦੇ ਆ ਆਪਾਂ ਝੰਡੇ ਲਾ ਕੇ ਮਰੇ ਹੋਏ ਨੇ ਵੀ ਕੀ ਗੱਲ ਓਏ ਅਸੀਂ ਵੀ ਕੁਰਕੀ ਕਰਦੇ ਹਾਂ ਉਹਨਾਂ ਨੂੰ ਬਈ ਸੁਣ ਲਾ ਉਹਨਾਂ ਨੂੰ ਫਿਰ ਜ਼ਮੀਨ ਖੇਤ ਚਾਉਣ ਦੀ ਲੋੜ ਨਹੀਂ ਪਿੰਡ ਚਾਉਣ ਦੀ ਲੋੜ ਨਹੀਂ ਮਨਿਆਦੀ ਕਰਾਉਣ ਦੀ ਲੋੜ ਨਹੀਂ ਉਹ ਕਹਿੰਦੇ ਚੱਕ ਤੇਰਾ ਖਾਤਾ ਸਾਡੇ ਕੋਲੇ ਹੈ ਨਾ ਪੈਸੇ ਤਾਂ ਸਾਡੇ ਕੋਲੇ ਤੂੰ ਵਰਤੇਂਗਾ ਆਪਣੇ ਕਾਰਡ ਰਾਹੀਂ ਇੱਥੇ ਹੀ ਖਾਤਾ ਬੰਦ ਹੈ ਚੀਕਾਂ ਮਾਰੂ ਅਗਲਾ ਇਹ ਉਹ ਬਈ ਨਿਊ ਵਰਲਡ ਆਰਡਰ ਦੀ ਨੀਤੀ ਦੇ ਜਿਹੜਾ ਤੁਹਾਨੂੰ ਇੱਕ ਪੱਖ ਰੱਖਿਆ ਇਹ ਬਹੁਤ ਪੱਖ ਨੇ ਤੁਹਾਡੀ ਬੋਲੀ ਤੁਹਾਡਾ ਇਤਿਹਾਸ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ 2020 ਸਹੀ ਹੈ ਉਹ ਕਹਿੰਦੇ ਤੁਹਾਡੇ ਜਵਾਕਾਂ ਨੂੰ ਸਕੂਲਾਂ ਚ ਕਿਹੜਾ ਇਤਿਹਾਸ ਪੜਾਉਣਾ ਹੈ ਅਸੀਂ ਤੈਅ ਕਰਾਂਗੇ ਕਿਹੜੀ ਬੋਲੀ ਪੜਾਉਣੀ ਹੈ ਅਸੀਂ ਤੈਅ ਕਰਾਂਗੇ ਕਿਹੜਾ ਸਹਿਤ ਕਿਹੜਾ ਵਿਰਸਾ ਪੜਾਉਣਾ ਅਸੀਂ ਤੈਅ ਕਰਾਂਗੇ ਤੁਹਾਡਾ ਸਾਰਾ ਕੁਝ ਖੋਹਿਆ ਜਾ ਰਿਹਾ ਬਾਈ ਇਹ ਲੜਾਈ ਉਹ ਆ ਬਾਈ ਸਹੀ ਹੈ ਤਾਂ ਬਾਈ ਹਰਿਆਣੇ ਦੇ ਵਿੱਚ ਤਾਂ ਇਹ ਚੀਜ਼ਾਂ ਹੋਣ ਵੀ ਲੱਗੀਆਂ ਜਿਵੇਂ ਲੋ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਕਹਿੰਦੇ ਪਾਸਪੋਰਟ ਨੇ ਜਿਹੜੇ ਰੱਦ ਕਰ ਦੇਣ ਨੇ ਜ਼ਮੀਨਾਂ ਕੁਰਕ ਕਰਨ ਬਹੁਤ ਕੁਝ ਕਿਹਾ ਜਾ ਰਿਹਾ ਅਨਾਉਂਸਮੈਂਟ ਆ ਗਈ ਨਾ ਜੁੰਡੇ ਫੜੀ ਬੈਠੇ ਆ ਜਿੱਦ ਨੂੰ ਮਰਜ਼ੀ ਕਮਾ ਲੈਣ ਉਹ ਇਹੀ ਤਾਂ ਨੀਤੀ ਐ ਇਹ ਪਤਾ ਕੀ ਆ ਮੀਡੀਆ ਵੀ ਕਿਹਾ ਹੋਇਆ ਬਕਾਊ ਗੋਦੀ ਮੀਡੀਆ ਦਿਖਾਉਂਦਾ ਨਹੀਂ ਖਬਰਾਂ ਵੈਸੇ ਪੂਰੀ ਦੁਨੀਆ ਦੇ ਵਿੱਚ ਇਹ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਆ ਅਸੀਂ 14 ਤਰੀਕ ਤੋਂ ਯਾਤਰਾ ਸ਼ੁਰੂ ਕੀਤੀ ਸੀ ਪੰਜਾਬ ਪੰਜਾਇਦ ਬਚਾਓ ਮੈਂ ਪਿੰਡਾਂ ਜਾ ਕੇ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਜਥੇਬੰਦ ਗਰੁੱਪ ਚ ਇਕੱਠੇ ਹੋ ਜੋ ਏ ਸਿਆਸੀ ਬਦਲਾਅ ਮਸਲਿਆਂ ਦੇ ਹੱਲ ਨਹੀਂ ਹੈਗੇ ਸੋ ਜੇ ਆਉਣ ਵਾਲੇ ਸਮੇਂ 'ਚ ਆ ਹਮਲੇ ਹੋਣੇ ਆ ਤੁਹਾਡੇ ਭਵਿੱਖ ਦੇ ਵਿੱਚ ਸੰਭਲ ਜੋ ਇਕੱਠੇ ਹੋ ਜੋ ਮੈਂ ਅੱਜ ਵੀ ਪੰਜਾਬ ਬੈਠਿਆਂ ਨੂੰ ਅਪੀਲ ਕਰਦਾ ਓਏ ਕੁੰਡੇ ਡਾ ਕੇ ਗੱਲ ਨਹੀਂ ਉਹ ਬੰਨ ਨਹੀਂ ਕਰਾਂ ਦੇ ਦਰਵਾਜ਼ੇ ਢੇਡ ਕੇ ਨਹੀਂ ਉਹ ਗੱਲ ਬੰਨਣੀ ਸੱਥਾਂ 'ਚ ਬੈਠੇ ਤਾਂ ਸੁਕਟੀ ਜਾਂਦੇ ਆ ਜਾਂ ਉਥੇ ਵੀਡੀਓ ਦੇਖੀ ਜਾਂਦੇ ਆ ਕਿਹੜੇ ਦੇ ਕਿੰਨੀਆਂ ਡਾਂਗਾਂ ਪਾ ਕੇ ਕਿਹੜਾ ਸਿਰ ਪਾਟ ਗਿਆ ਤੁਸੀਂ ਘਰੇ ਬੈਠੇ ਮਰੋਗੇ ਮੇਰੀ ਗੱਲ ਯਾਦ ਰੱਖੋ ਇੱਥੇ ਬੈਠੇ ਦੱਬ ਦੇਣਗੇ ਸਾਭ ਨੂੰ ਉੱਚਾ ਲੈਣ ਦੇਣਾ ਆਵਾਜ਼ ਵੀ ਨੂੰ ਉੱਚੀ ਕੱਢਣ ਦੇਣੀ ਉੱਠ ਕੇ ਆ ਜਾਓ ਮੇਰਾ ਵੀਰ ਤੁਹਾਡੇ ਖੜੇ ਨੇ ਬਰਾਬਰ ਦੇ ਭਰਾ ਤੁਹਾਡੇ ਪਿਓ ਤੁਹਾਡੇ ਚਾਚੇ ਤਾਏ ਲੜ ਰਹ ਆ ਦੇ ਖੇਚ ਲੋ ਤਿਆਰੀ ਹੁਣ ਲੈ ਕੇ ਪੰਨਾ ਗੇ ਯਾਰ ਬਾਰਡਰ ਦਾ ਜੋ ਮਰਜ਼ੀ ਹੋ ਜੇ ਮੈਂ ਕਹਿੰਦਾ ਸਿਰਾਲ ਦੇਖੋ ਜਵੇ ਬਾਣ ਲਾਗੇ ਤਵੇ ਰੋਹ ਜਾਗੇ ਇਹ ਸਾਡੀ ਗਰਬਾਨੀ ਦਾ ਵੀ ਸਿਧਾਂਤ ਹੈ ਪਰ ਜਦੋਂ ਸਾਨੂੰ ਬੰਗਾਰਾਂ ਪਈਆਂ ਇਹ ਤਾਂ ਅਟਕ ਵੀ ਕਦੇ ਕਹਿੰਦਾ ਸੀਗਾ ਸ਼ੇਰੇ ਪੰਜਾਬ ਨੂੰ ਵੀ ਹਟ ਜਾ ਪਿੱਛੇ ਤੂੰ ਨਹੀਂ ਨੰਗ ਸਕਦਾ ਗਏ ਨਾ ਘੋੜੇ ਪਾਰ ਇਹ ਇਹ ਤਾਂ ਜਾਣਗੇ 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 ਪਰ ਮੈਂ ਬੇਨਤੀ ਕਰਦਾ ਹੁਲੜੇ ਬਾਜੀ ਨਾ ਕਰੋ ਜੋ ਆਗੂ ਸਹਿਬਾਨ ਸਾਡੇ ਦਿਸ਼ਾ ਨਿਰਦੇਸ਼ ਦਿੰਦੇ ਆ ਜੋ ਹਦਾਚਨ ਦੇ ਉਹਦੇ ਮੁਤਾਬਕ ਚੱਲੋ ਕੱਲ ਨੂੰ ਆਪਣੇ ਤੇ ਗੱਲ ਆ ਜਾਂਦੀ ਹੈ ਵੀ ਲੱਖਾ ਉੱਚ ਆ ਗਿਆ ਭੜਗਾ ਆ ਗਿਆ ਜੀ ਨੁਕਸਾਨ ਕਰਾ ਗਿਆ ਮੇਰਾ ਵੀਰੇ ਗੱਲ ਕਰਕੇ ਮੈਂ ਕਹਿੰਦਾ ਕੋਈ ਗੱਲ ਨਹੀਂ ਸਾਰੇ ਜਾਨ ਨੂੰ ਤੇਰਾ ਵਾ ਜਾ ਹੀ ਇੱਥੇ ਜਾਣ ਲਈ ਤਾਂ ਆਏ ਆ ਬੈਠਣ ਲਈ ਥੋੜੀ ਆਏ ਆ ਜਾਣ ਲਈ ਆ ਤਾਂ ਜਾਵਾਂਗੇ ਸਹੀ ਹੈ ਕੋਈ ਗੱਲ ਨਹੀਂ ਮੇਰਾ ਵੀਰ ਆਪਾਂ ਮੈਂ ਕਰਦਾ ਹੈਣਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਖੱਟਰ ਨੂੰ ਤੇ ਪੀਐਮ મોદી ਨੂੰ ਕੇਂਦਰ ਸਰਕਾਰ ਨੂੰ ਜਿਨ੍ਹਾਂ ਨੇ ਰੋਕਾਂ ਲਈ ਸਰਕਾਰ ਐ ਖੱਟਰ ਐ મોદી ਐ ਇਹ ਬਾਈ ਉਹ ਦੇ ਉਹ ਦੇ ਇੱਕ ਮੋਹਰੇ ਨੇ ਜਿਹੜੀ ਮੈਂ ਗੱਲ ਵਾਰ-ਵਾਰ ਕਰਦਾ ਨਾ ਨਿਊ ਵਰਲਡ ਆਰਡਰ ਨਿਊ ਵਰਲਡ ਆਰਡਰ ਜਿਹੜਾ ਬੈਠਾ ਦੁਨੀਆ ਦਾ ਕਾਰਪੋਰੇਟ ਆ ਜਿਹੜੀ ਦੁਨੀਆ ਨੂੰ ਚਲਾਉਣ ਵਾਲੇ ਬੰਦੇ ਨੇ ਇਹ ਤਾਂ ਸਿਰਫ ਇੱਕ ਪਿਆਦੇ ਆ ਇਹ ਤਾਂ ਉਸ ਸਮਝੌਤੇ ਤਹਿਤ ਆਪਣੀਆਂ ਨੀਤੀਆਂ ਲਾਗੂ ਕਰ ਰਹੇ ਨੇ ਸਮਝਣ ਦੀ ਲੋੜ ਆ ਕਿ ਹਮਲਾ ਕਿੱਥੋਂ ਹੋ ਰਿਹਾ ਤੇ ਇਹ ਗਾਹ ਮੋਹਰੇ ਬਣ ਕੇ ਨਿਵਾਰ ਰਹੇ ਨੇ ਹੁਣ ਤੁਸੀਂ ਦੇਖ ਲਾ ਵੋਟਾਂ ਨਹੀਂ ਪਈਆਂ ਹਲੇ ਕੀ ਕੁਛ ਹੋਈ ਜਾਂਦਾ ਹੈ ਤੇ ਜਿੱਦ ਦੇ ਵੋਟਾਂ ਪੈ ਗਈਆਂ ਤੇ ਆ ਕੇ ਬਣ ਗਿਆ ਉੱਦੇ ਸਾਡੇ ਹਾਲਾਤ ਕੀ ਬਣਨੇ ਆ ਯਾਰ ਛੱਡ ਦਿਓ ਮੇਰਾ ਵੀਰ ਨੂੰ ਹੱਥ ਬੰਨ ਕੇ ਬੇਨਤੀ ਆ ਪਿੰਡਾਂ ਦੇ ਧੜੇ ਬਾਜੀਆਂ ਅਸੀਂ ਬਾਦਲ ਵਾਲੇ ਆ ਅਸੀਂ ਕਾਂਗਰਸ ਵਾਲੇ ਆ ਅਸੀਂ ਆਮ ਆਦਮੀ ਵਾਲੇ ਆ ਅਸੀਂ ਕੋਈ ਹੋਰ ਪਾਰਟੀ ਵਾਲੇ ਆ ਇਹ ਐ ਇੱਛੇ ਇੱਛੇ ਨਿੱਤਰ ਕੇ ਆਉਂ। ਤੁਹਾਡਾ ਹਾਲ ਇੱਛੇ ਪਿਆ ਜਿੰਨੀਆਂ ਮਰਜ਼ੀ ਤੇਰਾ ਨਾ ਖੜ ਜਿਓ ਅੱਜ ਤੁਹਾਨੂੰ ਮੈਂ ਗੱਲ ਦੱਸਦਾ ਰਾਜਾ ਬੜੰਗੇ ਇੱਕ ਮਰੀਜ਼ ਦਾ ਪੱਤਰ ਮਰੀਜ਼ ਦਾ ਪਤਾ ਲੈਣ ਗਿਆ ਜਿਹੜੇ ਸੱਟ ਲੱਗੀ ਕੱਲ ਚੰਗੀ ਗੱਲ ਆ ਜਾਣਾ ਚਾਹੀਦਾ ਰਾਹੁਲ ਗਾਂਧੀ ਨਾਲ ਫੋਨ ਕਰ ਰਿਹਾ ਜੀ ਰਾਹੁਲ ਗਾਂਧੀ ਜੀ ਗੱਲ ਕਰ ਰਹੇ ਨੇ ਉਹਦੇ ਨਾਲ ਹਨਾ ਅੱਜ ਰਾਜਾ ਬੜਾ ਗਰੇਲੀ ਰੱਖੀ ਬੈਠਾ ਜੀ 220 ਚ ਮੋਰਚਾ ਲੱਗਿਆ ਜੱਲੀ ਜਿੰਨੇ ਆਮ ਆਦਮੀ ਪਾਰਟੀ ਦੇ ਹਮੇਤੀ ਐ ਸਾਰੇ ਮੋਰਚੇ ਚ ਹੁੰਦੇ ਸੀ ਨਾ ਅੱਜ ਕਿੱਥੇ ਐ ਅੱਜ ਦੂਜੇ ਪਾਸੇ ਐ ਉਦੋਂ ਕਾਂਗਰਸ ਸੀਗੀ ਰਾਜ ਸਰਕਾਰ ਦੇ ਵਿੱਚ ਉਦੋਂ ਉਹ ਪਿੱਛੇ ਰਹੇ ਅੱਜ ਉਹ ਨੁਕਸਾਨਾਂ ਨਾਲ ਖੜ ਗਿਆ ਕਿ ਉਹ ਪਿੱਛੇ ਹੋ ਗਏ ਇਹ ਇਹ ਜਿਹੜਾ ਮੈਂ ਕਹਿੰਦਾ ਨਾ ਸਿਆਸੀ ਖੇਡ ਹੈ ਇਹ ਐਂ ਚੱਲਣੀ ਹੈ ਇਹ ਛੋਡੇ ਨਹੀਂ ਹੈਗੇ ਇਹਦਾ ਮੋਦੀ ਦੀਆਂ ਹਦਾਇਤਾਂ ਨੂੰ ਮੰਨਣਾ ਜਾਂ ਉਤਮ ਅਮਦ ਸ਼ਾਹ ਦੀਆਂ ਹਦਾਇਤਾਂ ਹੀ ਮੰਨਣਗੇ ਪਾਰਟੀ ਜਿਹੜੀ ਮਰਜ਼ੀ ਹੋਵੇ ਪਰ ਪਿਆਦੇ ਉਸੇ ਦੇ ਹੋਣਗੇ ਜਿਵੇਂ ਮੰਨ ਲਓ ਆਪਾਂ ਕਹਿੰਦੇ ਆ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਜਿਹੜੀ ਤੁਸੀਂ ਗੱਲ ਕਹੀ ਹੈ ਮੈਂ ਵਾਰ-ਵਾਰ ਕਹਿੰਨਾ ਸੋਢੀ ਜਿੱਤ ਸੋਢੇ ਇੱਕੇ ਚ ਸੋਢੇ ਜਥੇਬੰਦਕ ਰੂਪ ਚ ਪਿੰਡ ਦੀ ਜਿਹੜੀ ਵੀ ਜਥੇਬੰਦੀ ਆ ਕਿਸਾਨਾਂ ਦੀ ਆ ਮਜ਼ਦੂਰਾਂ ਦੀ ਆ ਮੇਰਾ ਵੀ ਉਹਨਾਂ ਨਾਲ ਜੁੜ ਜੋ ਮੈਂ ਵਾਰ-ਵਾਰ ਇੱਕ ਪਿੰਡਾਂ ਦੇ ਵਿੱਚ ਮੈਂ ਬਹੁਤ ਅਪੀਲ ਕਰਦਾ ਲੰਮੇ ਸਮੇਂ ਦੋ ਇੱਕਾ ਕੈਂਪ ਕਰ ਲੋ ਭਾਈਚਾਰਾ ਕੈਂਪ ਕਰ ਲੋ ਅਸੀਂ ਕਹਿੰਨਾ ਪੰਜਾਬ ਬਚਾਉਣਾ ਹੈ ਪੰਜਾਬ ਬਚਣਾ ਜੇ ਪਿੰਡਾਂ ਦਾ ਭਾਈਚਾਰਾ ਇੱਕਾ ਬਚੂਗਾ ਸਾਂਝਾਂ ਕੰਮ ਹੋਣਗੀਆਂ ਯਾਤਾਂ ਪਾਤਾਂ ਖਤਮ ਹੋਣੀਆਂ ਗੁਰੂ ਘਰ ਇੱਕ ਹੋਣਗੇ ਸੇਵੇ ਇੱਕ ਹੋਣਗੇ ਅਸੀਂ ਆਪਣੇ ਗਰੀਬ ਗੁਰਬੇ ਲੋਕਾਂ ਨਾਲ ਖੜਾਂਗੇ ਉਹਨਾਂ ਦੀ ਮਦਦ ਕਰਾਂਗੇ ਜੇ ਕੋਈ ਬਿਮਾਰ ਠਮਾਰ ਮਸਪੀਦਾ ਨਹੀਂ ਆ ਇਹ ਮਸਲਾ ਇਕੱਲੇ ਮੋਦੀ ਦਾ ਰਲਣਾ ਨਹੀਂ ਹੈਗਾ ਨਿਊ ਵਰਲਡ ਆਰਡਰ ਜਿਹੜਾ ਆ ਗਿਆ ਦੁਨੀਆ ਭਰ ਦੇ ਕਿਸਾਨ ਮਜ਼ਦੂਰ ਤੇ ਆਮ ਲੋਕ ਸਾਰਾ ਯੂਰਪ ਸਾਰਾ ਉੱਤਰੀ ਅਮਰੀਕਾ ਸੜਕਾਂ ਤੇ ਆ ਸੋ ਇਹ ਬੜਾ ਖਤਰਨਾਕ ਹੈ ਇਹ ਤੁਹਾਡੇ ਸਾਹ ਤੱਕ ਵੀ ਗੁਲਾਮ ਕਰ ਲੈਣਗੇ ਵੀ ਸਾਹ ਕਿੰਨੇ ਲੈਣੇ ਆ ਕਿੰਨੇ ਨਹੀਂ ਲੈਣੇ ਤੁਹਾਡੇ ਭੱਲੇ ਤੁਹਾਡਾ ਕੱਖ ਨਹੀਂ ਰਹਿਣਾ ਨਾ ਜ਼ਮੀਨਾਂ ਦਾ ਰੁਜ਼ਗਾਰ ਨਾ ਬੋਲੀਆਂ ਨਾ ਪਾਣੀ ਨਾ ਇਤਿਹਾਸ ਕੁੱਲ ਚੀਜ਼ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣ ਜਾ ਰਿਹਾ ਨਾ ਨਿਊ ਵਰਲਡ ਆਰਡਰ ਆਇਆ ਮੈਂ ਇਸ ਗੱਲ ਤੇ ਜ਼ੋਰ ਦੇ ਕੇ ਕਹਿੰਦਾ ਨੂਵਲਡ ਆਰਡਰ ਦੀਆਂ ਨੀਤੀਆਂ ਪੜ੍ਹ ਲਓ ਘਰਾਂ 'ਚ ਨਾ ਬੈਠੋ ਕੁੰਡੇ ਮਾਰ ਕੇ ਵੀ ਅਸੀਂ ਤਾਂ ਉੱਥੇ ਜੇ ਸਾਡੇ ਵਰਗੇ ਜਾਣਗੇ ਸਾਡੇ ਡਾਂਗਾ ਪਹਿਣ ਕੇ ਸਿਰ ਪਾਟੇ ਜਾਣਗੇ ਪਰ ਤੁਹਾਨੂੰ ਘਰਾਂ 'ਚ ਬੈਠਿਆਂ ਨੂੰ ਦੱਬ ਲੈਣਗੇ ਮੇਰਾ ਵੀ ਉਹਨੂੰ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਕੁੰਡੇ ਨਾ ਮਾਰ ਕੇ ਬੈਠੋ ਅੱਜ ਹੁਣ ਜੇ ਚਾਹੋ ਨੇ ਆ ਕਿਉਂਕਿ ਤੁਹਾਡੇ ਆਉਣ ਵਾਲੇ ਭਿਕਖ ਦੀ ਲੜਾਈ ਆ ਸਹੀ ਆ ਤਾਂ ਬਾਈ ਕੁਝ ਕਰੋ ਬੜੀਆਂ ਨਸਲਾਂ ਦੀ ਤੁਹਾਡੇ ਜਵਾਕਾਂ ਦੀ ਲੜਾਈ ਆ ਬਾਈ ਲੜ ਲਓਗੇ ਉਹ ਜਾਂਦੇ ਰਹਿ ਜਾਣਗੇ ਨਹੀਂ ਤਵਾ ਤੁਹਾਡੀ ਉਪਰਾਸ ਤਾਂ ਸਪੈਤਮਾ ਮਾਰ ਦੇਣਗੇ ਇਹ ਸਹੀ ਆ ਤਾਂ ਬਾਈ ਕਾਫੀ ਕਹਿ ਰਿਹਾ ਮੋਦੀ ਕਿ 24 ਵਾਲਾ ਸੈਸ਼ਨ ਸਾਡਾ ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ ਜੇ ਇੰਨਾ ਜ਼ੁਲਮ ਹਲੇ ਵੋਟਾਂ